ਵਿਹੜੇ ਦੇ ਵਿੱਚ ਖੇਡਦੀ ਹੋਈ ਡੇਢ ਸਾਲ ਦੀ ਬੱਚੀ ਅਚਾਨਕ ਡੁੱਬ ਗਈ ਪਾਣੀ ਵਾਲੇ ਡਰੰਮ ਦੇ ਵਿੱਚ। ਘਟਨਾ ਗਿੱਦੜਬਾਹਾ ਦੇ ਨੇੜਲੇ ਪਿੰਡ ਗੁਰੂਸਰ ਦੀ ਹੈ, ਜਿੱਥੇ ਇੱਕ ਛੋਟੀ ਬੱਚੀ ਵਿਹੜੇ ਦੇ ਵਿੱਚ ਖੇਡ ਰਹੀ ਸੀ ਤੇ ਮਾਂ ਘਰ ਦਾ ਕੰਮ ਕਰ ਰਹੀ ਸੀ। ਖੇਡਦੇ ਖੇਡਦੇ ਬੱਚੀ ਪਾਣੀ ਵਾਲੇ ਡਰੰਮ ਕੋਲ ਪਹੁੰਚ ਜਾਂਦੀ ਹੈ। ਉਸ ਦੇ ਵਿੱਚ ਉਸ ਦਾ ਖਿਡੌਣਾ ਡਿੱਗ ਜਾਂਦਾ, ਜਿਸ ਨੂੰ ਕੱਢਣ ਦੀ ਕੋਸ਼ਿਸ਼ ਕਰਦੀ ਹੋਈ ਇਹ ਬੱਚੀ ਉਸ ਪਾਣੀ ਵਾਲੇ ਡਰੰਮ ਦੇ ਵਿੱਚ ਮੁੱਧੇ ਮੂੰਹ ਡਿੱਗ ਜਾਂਦੀ ਹੈ ਤੇ ਲੱਤਾਂ ਬਾਹਰ ਰਹਿ ਜਾਂਦੀਆਂ। ਕਰੀਬ ਨੌ ਮਿੰਟ ਤੱਕ ਬੱਚੀ ਪਾਣੀ ਦੇ ਵਿੱਚ ਡੁੱਬੀ ਰਹਿੰਦੀ ਹੈ। ਘਰ ਵਾਲੇ ਬੇਫਿਕਰ ਹੁੰਦੇ ਨੇ ਕਿ ਬੱਚੀ ਕਿਤੇ ਖੇਡ ਰਹੀ ਹੈ। ਉਸ ਤੋਂ ਬਾਅਦ ਜਦੋਂ ਕਿਤੇ ਬੱਚੀ ਨਜ਼ਰ ਨਹੀਂ ਆਉਂਦੀ ਤਾਂ ਦੇਖਿਆ ਜਾਂਦਾ ਹੈ ਕਿ ਆਂਢ ਗੁਆਂਢ 'ਚ ਤਾਂ ਨਹੀਂ ਪਹੁੰਚ ਗਈ, ਤਾਂ ਫਿਰ ਸ਼ੱਕ ਲੱਗਦਾ ਹੈ ਕਿ ਕੋਈ ਚੁੱਕ ਕੇ ਬੱਚੀ ਨੂੰ ਲੈ ਨਾ ਗਿਆ ਹੋਵੇ। ਤਾਂ ਇਸੇ ਦੌਰਾਨ ਕਾਫੀ ਸਮਾਂ ਲੰਘ ਜਾਂਦਾ, ਕਰੀਬ ਅੱਠ ਨੌ ਮਿੰਟ ਲੰਘ ਜਾਂਦੇ ਹੈ ਤੇ ਬੱਚੀ ਹੈ ਜਿਹੜੀ ਉਹ ਪਾਣੀ ਵਾਲੇ ਡਰੰਮ ਦੇ ਵਿੱਚ ਡੁੱਬੀ ਰਹਿੰਦੀ ਹੈ। ਘਰ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਿਆ ਹੁੰਦਾ ਹੈ, ਤਾਂ ਫਿਰ ਕੈਮਰੇ ਦੀ ਜਿਹੜੀ ਮਦਦ ਲਈ ਜਾਂਦੀ ਹੈ। ਕੈਮਰਾ ਖੰਗੋਲਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਬੱਚੀ ਨੂੰ ਕੋਈ ਚੁੱਕ ਕੇ ਨਹੀਂ ਲੈ ਕੇ ਗਿਆ, ਬੱਚੀ ਤਾਂ ਖੇਡਦੇ ਖੇਡਦੇ ਘਰ ਵਿੱਚ ਹੀ ਪਾਣੀ ਵਾਲੇ ਡਰੰਮ ਦੇ ਵਿੱਚ ਡੁੱਬ ਗਈ। ਤਾਂ ਤੁਰੰਤ ਬੱਚੀ ਨੂੰ ਉੱਥੋਂ ਕੱਢਿਆ ਜਾਂਦਾ ਹੈ ਤੇ ਬਠਿੰਡਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੀ ਮਿਹਨਤ ਸਦਕਾ ਬੱਚੀ ਦੀ ਜਿਹੜੀ ਉਹ ਜਾਨ ਬਚ ਜਾਂਦੀ ਹੈ।